ਵਾਹਿਗੁਰੂ। ਵੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਬਹੁਤ ਵੱਡਾ ਬਲੀਦਾਨ ਮਤਲਬ ਕੀਤਾ। ਆਪਣੇ ਆਪ ਪੂਰਾ ਪਰਿਵਾਰ ਸ਼ਹੀਦ ਹੋ ਗਏ ਉਹਨਾਂ ਦੇ ਘਰ ਦਾ। ਸਰਸਾ ਨਦੀ ਦੇ ਵਿੱਚ ਨੂੰ ਜਦੋਂ ਆਏ ਤਾਂ ਸਾਰੇ ਛੋਟੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਇਹਨਾਂ ਦੇ ਮਤਲਬ ਸਾਰੇ ਕੱਪੜੇ ਗਿੱਲੇ ਹੋ ਗਏ ਸੀਗੇ। ਤਾਂ ਇਹਨਾਂ ਨੂੰ ਬੁਰਜ ਦੇ ਵਿੱਚ ਜਦੋਂ ਬਿਠਾਇਆ ਗਿਆ, ਠੰਡੇ ਬੁਰਜ ਦੇ ਵਿੱਚ ਸਰਹੰਦ।
ਕਿੰਨੇ ਬਰਫ਼ ਜਿਹੜੀ ਤੁਸੀਂ ਇਸਤੇਮਾਲ ਕਰਦੇ ਹੋ?
ਮੇਰੇ ਸਰ 5 ਕੁਇੰਟਲ ਸੀ ਜੀ ਬਰਫ਼। ਪਿਛਲੇ ਸਾਲ 4 ਕੁਇੰਟਲ ਸੀ, ਮੈਂ ਆਏ ਸਾਲ 1 ਕੁਇੰਟਲ ਵਧਾ ਦਿੰਦਾ।
ਠੰਡੇ ਪਾਣੀ ਨਾਲ ਇਸ਼ਨਾਨ ਕਰ ਇਹ ਹਿੰਦੂ ਵੀਰ ਦੇ ਰਿਹਾ ਹੈ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਅਨੋਖੀ ਸ਼ਰਧਾਂਜਲੀ। ਸ਼ਾਹੀ ਸ਼ਹਿਰ ਪਟਿਆਲੇ ਦੇ ਮੱਧ ਵਿਚਾਲੇ ਇਲਾਕੇ ਤੋਂ ਇੱਕ ਪ੍ਰੇਰਨਾਦਾਇਕ ਵੀਡੀਓ ਸਾਹਮਣੇ ਆ ਰਿਹਾ ਹੈ, ਜਿੱਥੇ ਹਿੰਦੂ ਧਰਮ ਦੇ ਸੇਵਕ ਲਕਸ਼ਮਣ ਦਾਸ ਟੋਨੀ ਆਪਣੇ ਵਿਲੱਖਣ ਤਰੀਕੇ ਨਾਲ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹਨ। ਹਰ ਸਾਲ ਦਸੰਬਰ ਦੇ ਪਵਿੱਤਰ ਮਹੀਨੇ ਵਿੱਚ ਉਹ 5 ਕੁਇੰਟਲ ਬਰਫ਼ ਦੇ ਨਾਲ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਦੇ ਹਨ ਅਤੇ ਬਾਅਦ ਵਿੱਚ ਗੁਰਬਾਣੀ ਦਾ ਪਾਠ ਕਰ ਰਾਹੀਂ ਸ਼ਰਧਾ ਜਤਾਉਂਦੇ ਹਨ। ਦਸੰਬਰ ਦੀ ਕੜਾਕੇ ਦੀ ਸਰਦੀ ਵਿੱਚ ਜਦ ਸਾਰਾ ਸ਼ਹਿਰ ਗਰਮ ਕੰਬਲਾਂ ਅਤੇ ਅੱਗ ਦੇ ਨੇੜੇ ਬੈਠ ਕੇ ਤਰਜੀਹ ਦਿੰਦਾ ਹੈ, ਉੱਥੇ ਲਕਸ਼ਮਣ ਦਾਸ ਟੋਨੀ ਬਰਫੀਲੇ ਪਾਣੀ ਵਿੱਚ ਡੁਬਕੀ ਲਗਾ ਕੇ ਇੱਕ ਪ੍ਰੇਰਨਾਦਾਇਕ ਉਦਾਹਰਣ ਪੇਸ਼ ਕਰਦੇ ਹਨ। ਇਹ ਸਿਰਫ ਇੱਕ ਧਾਰਮਿਕ ਕਿਰਿਆ ਨਹੀਂ, ਬਲਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਅਤੁਲਨੀਯ ਬਲੀਦਾਨ ਦੀ ਯਾਦ ਨੂੰ ਜਿਉਂਦਾ ਰੱਖਣ ਦੀ ਅਣਡਿੱਠੀ ਕੋਸ਼ਿਸ਼ ਹੈ। ਉਹ ਬਰਫ਼ ਦੇ ਪਾਣੀ ਵਿੱਚ ਡੁਬਕੀ ਲਗਾਉਂਦੇ ਹਨ ਅਤੇ ਉਸ ਦੌਰਾਨ ਸ਼ਹੀਦਾਂ ਦੀ ਮਹਾਨਤਾਵਾਂ ਨੂੰ ਵੀ ਯਾਦ ਕਰਦੇ ਹਨ। ਇਸ ਪ੍ਰਕਿਰਿਆ ਤੋਂ ਬਾਅਦ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਪਾਠ ਕਰਦੇ ਹਨ। ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰ ਸਨ। ਉਹ ਸਿਰਫ 9 ਅਤੇ 7 ਸਾਲ ਦੇ ਹੀ ਸਨ ਜਦੋਂ ਮੁਗਲ ਸ਼ਾਸਕਾਂ ਨੇ ਉਹਨਾਂ ਨੂੰ ਧਰਮ ਪਰਿਵਰਤਨ ਕਰਨ ਲਈ ਦਬਾਅ ਬਣਾਇਆ। ਉਹਨਾਂ ਨੇ ਆਪਣੇ ਅਟੁੱਟ ਵਿਸ਼ਵਾਸ ਅਤੇ ਸਿੱਖ ਧਰਮ ਲਈ ਸ਼ਹੀਦ ਹੋਣਾ ਮਨਜ਼ੂਰ ਕੀਤਾ। ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਆਪਣੇ ਪੋਤਰਿਆਂ ਦੇ ਨਾਲ ਧਰਮ ਲਈ ਜਾਨ ਦੀ ਕੁਰਬਾਨੀ ਦਿੱਤੀ, ਅੱਜ ਵੀ ਹਰੇਕ ਸਿੱਖ ਅਤੇ ਧਾਰਮਿਕ ਵਿਅਕਤੀ ਲਈ ਪ੍ਰੇਰਣਾ ਦਾ ਸਰੋਤ ਹੈ। ਲਕਸ਼ਮਣ ਦਾਸ ਟੋਨੀ ਦੇ ਕਹਿਣ ਅਨੁਸਾਰ ਇਹ ਸੇਵਾ ਸਿਰਫ ਧਾਰਮਿਕ ਕਿਰਿਆ ਨਹੀਂ, ਸਗੋਂ ਮਨੁੱਖਤਾ ਲਈ ਸੰਦੇਸ਼ ਹੈ। ਇਹ ਵਿਲੱਖਣ ਸੇਵਾ ਨੂੰ ਦੇਖਣ ਲਈ ਹਰ ਸਾਲ ਦਰਜਨਾਂ ਲੋਕ ਪਟਿਆਲਾ ਵਿੱਚ ਇਕੱਠੇ ਹੁੰਦੇ ਹਨ। ਲੋਕ ਟੋਨੀ ਦੀ ਭਰਪੂਰ ਹਿੰਮਤ ਅਤੇ ਸ਼ਰਧਾ ਨੂੰ ਭਰਪੂਰ ਪ੍ਰਸ਼ੰਸਾ ਕਰਦੇ ਹਨ। ਮਹਿਲਾ, ਬੱਚੇ ਅਤੇ ਵਿਦਿਆਰਥੀ ਇਸ ਮੌਕੇ ਤੇ ਆਪਣੇ ਮਨ ਵਿੱਚ ਅਦਭੁਤ ਉਤਸ਼ਾਹ ਵੀ ਮਹਿਸੂਸ ਕਰਦੇ ਹਨ।
ਟੋਨੀ ਜੀ, ਤੁਸੀਂ ਹਰ ਸਾਲ ਇਸ਼ਨਾਨ ਕਰਦੇ ਹੋ, ਕਿੰਨੇ ਸਾਲ ਹੋ ਗਏ?
ਮੈਨੂੰ 27 ਸਾਲ ਹੋ ਗਏ ਸਰ ਇਸ ਵਾਰੀ।
ਪੱਕੇ ਵਿੱਚ ਆਇਆ ਜੀ ਇਸ਼ਨਾਨ ਕਰਨਾ ਹੈ ਜਿਹੜਾ ਠੰਡੇ ਪਾਣੀ ਦੇ ਔਰ ਬਰਫ਼ ਪਾ ਕੇ।
ਐਕਚੁਅਲੀ ਸੀਗਾ, ਬਾਊ ਜੀ ਨੇ ਮੈਨੂੰ ਸੁਣਾਈ ਸੀਗੀ ਗੱਲ ਵੀ ਜਦੋਂ ਮੈਂ ਬਾਊ ਜੀ ਦੀ ਥੋੜ੍ਹੀ ਸੇਵਾ ਕਰਦਾ ਹੁੰਦਾ ਸੀਗਾ ਰਾਤ ਨੂੰ ਘੰਟਾ ਡੇਢ ਘੰਟਾ, ਅਤੇ ਫਿਰ ਮੈਨੂੰ ਬਾਊ ਜੀ ਨੇ ਦੱਸਿਆ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਬਹੁਤ ਵੱਡਾ ਬਲੀਦਾਨ ਮਤਲਬ ਕੀਤਾ, ਆਪਣੇ ਆਪ ਪੂਰਾ ਪਰਿਵਾਰ ਸ਼ਹੀਦ ਹੋ ਗਏ ਉਹਨਾਂ ਦੇ ਘਰ ਦਾ। ਅਤੇ ਮੈਂ ਪੁੱਛਿਆ, ਬਾਊ ਜੀ ਇਹ ਕਿਵੇਂ? ਕਹਿੰਦੇ ਵੀ ਇਸ ਤਰ੍ਹਾਂ ਜਿਹੜੇ ਔਰੰਗਜ਼ੇਬ ਦਾ ਰਾਜ ਸੀਗਾ, ਉਹ ਜ਼ਬਰਦਸਤੀ ਧਰਮ ਮਤਲਬ ਬਦਲਣਾ ਚਾਹੁੰਦਾ ਸੀ। ਫਿਰ ਕਸ਼ਮੀਰੀ ਪੰਡਿਤ ਆਏ, ਉਹਨਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਵੀ ਮਹਾਰਾਜ, ਸਾਡਾ ਇਸ ਤਰ੍ਹਾਂ ਧਰਮ ਮਤਲਬ ਬਦਲਣਾ ਚਾਹੁੰਦੇ, ਅਤੇ ਕਹਿੰਦੇ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਦੇਣੀ ਪਏਗੀ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਖੜ੍ਹੇ ਸੀਗੇ, ਉਹ ਕਹਿੰਦੇ ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਏਗਾ ਜੀ? ਤਾਂ ਕਹਿੰਦੇ ਜੀ ਗੁਰੂ ਤੇਗ ਬਹਾਦਰ ਜੀ ਉਸੀ ਵਕਤ ਗੱਦੀ ਛੱਡਤੀ ਸੀ ਔਰ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਦਿਆ ਸੀਗਾ ਔਰ ਨਾਲ ਉਹਨਾਂ ਦੇ ਚੱਲ ਪਏ ਸੀ ਕਸ਼ਮੀਰੀ ਪੰਡਤਾਂ ਦੇ। ਫਿਰ ਮੈਂ ਬਾਊ ਜੀ ਨੂੰ ਪੁੱਛਿਆ ਵੀ ਬਾਊ ਜੀ ਇਸ ਤਰ੍ਹਾਂ, ਫਿਰ ਕਹਿੰਦੇ ਵੀ ਜਦੋਂ ਇਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਗੋਬਿੰਦ ਸਿੰਘ ਨੇ, ਉਦੋਂ ਮਤਲਬ ਸਰਸਾ ਨਦੀ ਦੇ ਵਿੱਚ ਨੂੰ ਜਦੋਂ ਆਏ ਤਾਂ ਸਾਰੇ ਛੋਟੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਇਹਨਾਂ ਦੇ ਮਤਲਬ ਸਾਰੇ ਕੱਪੜੇ ਗਿੱਲੇ ਹੋ ਗਏ ਸੀਗੇ। ਤਾਂ ਇਹਨਾਂ ਨੂੰ ਬੁਰਜ ਦੇ ਵਿੱਚ ਜਦੋਂ ਬਿਠਾਇਆ ਗਿਆ, ਠੰਡੇ ਬੁਰਜ ਦੇ ਵਿੱਚ ਸਰਹੰਦ, ਤਾਂ ਉਹਦੇ ਕਰਕੇ ਜੀ ਮਤਲਬ ਇਹਨਾਂ ਨੂੰ ਵੀ ਇਹ ਆਪਣੇ ਉਸ ਤੋਂ ਡਾਵਾਂਡੋਲ ਹੋ ਜੇ, ਮਗਰ ਉਹ ਮਾਤਾ ਗੁਜਰੀ ਨੇ ਇੰਨਾ ਜ਼ਬਰਦਸਤ ਉਹਨਾਂ ਨੂੰ ਮਤਲਬ ਕਰ ਦਿਆ ਸੀਗਾ ਵੀ ਉਹ ਆਪਣੇ ਧਰਮ ਤੋਂ ਉਹ ਨਹੀਂ ਹੋਏ। ਤਾਂ
ਕਿੰਨੇ ਬਰਫ਼ ਜਿਹੜੀ ਤੁਸੀਂ ਇਸਤੇਮਾਲ ਕਰਦੇ ਹੋ ਜੀ?
ਮੇਰੇ ਸਰ 5 ਕੁਇੰਟਲ ਸੀ ਜੀ, ਪਰ ਪਿਛਲੇ ਸਾਲ 4 ਕੁਇੰਟਲ ਸੀ, ਮੈਂ ਆਏ ਸਾਲ 1 ਕੁਇੰਟਲ ਵਧਾ ਦਿੰਦਾ, ਮਤਲਬ 4 ਕੁਇੰਟਲ, 5 ਕੁਇੰਟਲ ਬਰਫ਼ ਹੋ ਗਈ। ਇਹ ਮੈਂ ਸਵੇਰੇ ਮਤਲਬ ਇਸ ਨੂੰ 10 ਵਜੇ ਤੋਂ ਲੱਗਿਆ ਸੀ ਇਹਦਾ ਪਾਣੀ ਬਣਾਉਣ ਵਾਸਤੇ ਤੋੜਨ ਨੂੰ, ਅਤੇ ਉਹਦੇ ਕਰਕੇ।
ਤੇ ਗੱਲ
ਸਰ ਮਤਲਬ ਕੋਈ ਵੀ ਮਤਲਬ ਹਜੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ, ਮਹਾਰਾਜ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ ਮੇਰੇ 'ਤੇ। ਅਤੇ ਬਾਕੀ ਜਿਵੇਂ ਬੁਖਾਰ ਆ, ਇਹ ਪਹਿਲੇ ਹੀ ਮਤਲਬ ਹੋ ਜਾਂਦਾ, ਜਿਵੇਂ ਨਵੰਬਰ ਹੋ ਗਿਆ, ਕਦੀ ਹੋ ਗਿਆ, ਮਤਲਬ ਇਹ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਇਹ ਸਮਾਂ, ਇਹਦੇ ਵਿੱਚ ਨਹੀਂ ਮੈਨੂੰ ਇਸ ਤਰ੍ਹਾਂ ਹੁੰਦਾ ਕਦੀ ਵੀ। ਅਤੇ
ਜੀ ਉਹਨਾਂ ਨੂੰ।
ਹਾਂਜੀ, ਇਹਨਾਂ ਦੇ ਜੋੜ ਮੇਲਾ ਮਤਲਬ ਕਹਿੰਦੇ ਵੀ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ, ਜੋੜ ਮੇਲਾ, ਮਗਰ ਇਹ ਜੋੜ ਮੇਲਾ ਨਹੀਂ ਜੀ, ਅਸੀਂ ਤਾਂ ਜਿਵੇਂ ਅਸੀਂ ਕਿਸੇ ਦੀ ਸ਼ਰਧਾਂਜਲੀ ਦੇਣ ਜਾਂਦੇ ਹਾਂ ਜਾਂ ਕਿਸੇ ਦੇ ਬਰਸੀ 'ਤੇ ਜਾਂਦੇ ਹਾਂ, ਇਹ ਸਾਡੇ ਲਈ ਤਾਂ ਗੁਰੂ ਮਹਾਰਾਜ ਨੇ ਐਡਾ ਬੜਾ ਮਤਲਬ ਉਹ ਕੀਤਾ ਵੀ ਅਸੀਂ ਇਸ ਨੂੰ ਉਹ ਨਹੀਂ ਕਹਿ ਸਕਦੇ ਵੀ ਜੋੜ ਮੇਲਾ ਨਹੀਂ ਕਹਿ ਸਕਦੇ ਇਹਨਾਂ ਨੂੰ। ਤਾਂ ਅਸੀਂ ਇਹੀ ਕਹਾਂਗੇ ਵੀ ਜਿਹੜੇ ਵੀ ਜਾਂਦੇ ਹਾਂ ਵੀ ਭਾਈ ਆਰਾਮ ਨਾਲ ਜਾਓ, ਗੁਰੂ ਦੇ ਚਰਨਾਂ 'ਚ ਜਾ ਕੇ ਮੱਥਾ ਟੇਕੋ, ਉੱਥੇ ਰਹੋ, ਜੇ ਨਹੀਂ ਰਿਹਾ ਜਾਂਦਾ ਘੰਟਾ 2 ਘੰਟੇ ਬੈਠ ਕੇ ਮੱਥਾ ਟੇਕ ਕੇ ਤੁਸੀਂ ਵਾਪਸ ਆਓ। ਮਤਲਬ ਇਹ ਨਹੀਂ ਹੈ ਵੀ ਤੁਸੀਂ ਵੱਡੇ ਵੱਡੇ ਡੈਕ ਚਲਾ ਕੇ ਇੰਜੋਏ ਕਰਦੇ ਜਾਓ, ਇਹ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ।
ਠੀਕ ਹੈ, thank.